ਐਮਾਜ਼ਨ ਦੇ ਜੰਗਲਾਂ 'ਚ ਤੁਹਾਡਾ ਸਵਾਗਤ ਆ। ਅੱਜ ਅਸੀਂ ਗੰਨੇ ਜਿਹੜੇ ਗਿਰੇ ਹੋਏ ਆ ਉਹਨਾਂ ਨੂੰ ਪ੍ਰੋਸੈਸ ਕਰਨਾ ਵਾ। ਮੰਮੀ ਪਿੱਛੇ ਨੇ ਉਧਰ। ਪ੍ਰੋਸੈਸ ਕਰਨ ਦਾ ਮਤਲਬ ਕੀ ਆ ਵੀ ਇਹਨਾਂ ਦਾ ਅੱਜ ਅਸੀਂ ਰਸ ਕੱਢਣਾ, ਇੰਗਲਿਸ਼ 'ਚ ਜਿਹਨੂੰ ਕਹਿੰਦੇ ਨੇ ਜੂਸ। ਗੰਨੇ ਨਾਲ ਜੂਸ ਤਾਂ ਜੱਚਦਾ ਹੀ ਨਹੀਂ, ਰਸ ਹੀ ਕਿਹਾ ਜਾਂਦਾ ਵਾ ਮੂੰਹ।
ਰਸ ਹੀ ਵਧੀਆ ਲੱਗਦਾ।
ਇਹ ਜਾਣਾ ਅਸੀਂ ਘਲਾੜੀ ਤੇ ਕਢਾਉਣ। ਵੈਸੇ ਪਹਿਲਾਂ ਘਰੇ ਵੀ ਮਸ਼ੀਨ ਦਾ ਪ੍ਰੋਗਰਾਮ ਇੱਕ ਵਾਰ ਬਣਿਆ ਸੀ, ਪਰ ਉਹ ਆਈ ਨਹੀਂ ਸਕੀ ਹੈਗੀ। ਲਓ ਵੀ ਜਿਹੜੇ ਗਿਰੇ ਹੋਏ ਨੇ ਡੈਡੀ ਕਹਿੰਦੇ ਉਹ ਕਰ ਲਓ, ਬਾਕੀ ਕੁਝ ਖੜੇ ਵੀ ਨੇ। ਇਹਨਾਂ ਦੇ ਉੱਤੇ ਬੜਾ ਐਫਰਟ ਨਹੀਂ ਲਾਇਆ ਸੀ, ਪਰ ਜਦੋਂ ਇਹ ਅਸੀਂ ਇਹਨਾਂ ਨੂੰ ਪੱਟਣੇ ਵੀ ਚਾਹੁੰਦੇ ਇੱਕ ਤਰ੍ਹਾਂ ਨਾਲ ਵੀ ਟਾਈਮ ਵੀ ਹੋ ਗਿਆ ਤੇ ਦਰਖਤਾਂ ਨੂੰ ਛਾਂ, ਦਰਖਤ ਇਹਦੇ ਵਿੱਚ ਕਰਕੇ ਦੀਂਦੀਆਂ ਨਹੀਂ ਹੈਗੀਆਂ ਚੀਜ਼ਾਂ। ਤੁਸੀਂ ਦੇਖ ਸਕਦੇ ਹੋ ਵੀ ਮੈਂ ਮੰਮੀ ਦੀਂਦੇ ਨਹੀਂ ਹੈਗੇ, ਐਵੇਂ ਦਰਖਤ ਨਹੀਂ ਦੀਂਦੇ ਹੈਗੇ।
ਗੰਨੇ ਬਾਲੇ ਬੜੇ ਬੜੇ।
Nice size. ਆ ਤੁਹਾਨੂੰ ਦੇਖਦਾ ਵੀ ਮੱਕੜੀ ਦਾ ਇੱਕ ਜਾਲਾ ਲੱਗਿਆ ਹੋਇਆ। ਮੈਂ ਵੀਡੀਓ ਦੇਖੀ ਸੀ, ਕਹਿੰਦੇ ਵੀ ਜਿਹੜੀਆਂ ਆਹ ਵਾਲੀਆਂ ਹੁੰਦੀਆਂ ਨੇ ਇਹਦੀਆਂ ਲੰਬੇ ਲੋਟ ਵਾਲੀਆਂ ਧਾਰੀਆਂ, ਇਹ ਚਿਪਕਦੀਆਂ ਨਹੀਂ ਹੁੰਦੀਆਂ, ਮਤਲਬ ਕਿ ਗਲੂ ਵਾਲੀਆਂ ਨਹੀਂ ਹੁੰਦੀਆਂ। ਪਰ ਜਿਹੜੀਆਂ ਆਹ ਹੁੰਦੀਆਂ ਨੇ, ਆਹ ਦੇਖੋ ਆਹ ਕਿੰਨਾ ਚਿਪਕਦੀਆਂ ਨੇ, ਦੇਖੀਆਂ ਤੁਹਾਨੂੰ ਟੁੱਟ ਗਿਆ ਮਜਾਲਾ ਹਾਲਾਂਕਿ ਉਹਦਾ ਵਿਚਾਰੀ ਦਾ। ਆਹ ਮੈਂ ਦਿਖਾਉਣਾ, ਇਹਨੂੰ ਜਦ ਟੱਚ ਕਰਦੇ ਆ ਇਹ ਨਾਲ ਆਉਂਦੀਆਂ ਨੇ, ਪਰ ਜਿਹੜੀਆਂ ਲੰਬੀਆਂ ਹੁੰਦੀਆਂ ਨੇ ਇਹ ਨਹੀਂ ਸਟਿੱਕ ਕਰਦੀਆਂ ਹੈਗੀਆਂ। ਸੋ ਕੁਦਰਤ ਦੇਖ ਲਓ ਕਿੰਨਾ ਸਿਆਣਾ ਜੀਵ ਬਣਾਇਆ।
ਭਗਵਾਨ ਤੂੰ ਨਾ ਚੱਲ, ਤੇਰੇ ਸਿਲਤ ਲੱਗੂ, ਇਹਦੀ ਗੰਨੇ ਦੀ ਸਿਲਤ ਬਹੁਤ ਹੁੰਦੀ ਆ।
ਹਾਂਜੀ, ਮੇਰੇ ਤਾਂ ਸਿਰ ਤਾਂ ਲੱਗਦੀ ਨਹੀਂ ਸੀ।
ਇਹ ਲੋਟ ਆ ਕੰਮ।
ਹੈਂ, ਮੈਂ ਕਾਹਦੇ ਵਾਸਤੇ ਆ?
ਹਾਂ, ਵਢਾ ਮੇਰੇ ਤੋਂ ਲਏ,
ਜਦੋਂ ਮੰਮੀ ਨੇ ਸਾਰੇ ਵੜਤੇ,
ਹੈਂ?
ਜਿਹੜਾ ਔਖਾ ਕੰਮ ਸੀ ਮੇਰੇ ਤੋਂ ਕਰਾ ਲਿਆ।
ਜਦੋਂ ਮੰਮੀ ਨੇ ਸਾਰਾ ਕੰਮ ਕਰ।
ਹਾਂ, ਸਾਡੇ ਬੀਬੀ ਹੋਣੀ
ਅੱਛਾ ਮੇਰੀ ਗੱਲ ਸੁਣ ਲਾ।
ਆਹ ਕਿੰਨਾ ਸੋਹਣਾ ਲੱਗ ਰਿਹਾ ਜਿਹੜੇ ਡੈਡੀ ਦੇ ਹੱਥ 'ਚ।
ਆਪਣੇ ਹਨਾ, ਨਾਨੀ ਹੋਣੀ ਤੇਰੀਆਂ ਤੇ ਮੇਰੀਆਂ ਮਾਮੀਆਂ ਆ ਘੜਨ ਜਾਂਦੀਆਂ ਹੁੰਦੀਆਂ ਸੀ, ਕਿਉਂਕਿ ਅੱਗੇ ਸਾਰੀ ਲੇਡੀਜ਼ ਜਾਂਦੀਆਂ ਸੀਗੀਆਂ।
ਹਾਂਜੀ।
ਹੁਣ ਤਾਂ ਅਗਲਾ ਖੇਤਾਂ 'ਚ ਕੀ ਰੋਟੀ ਪਕਾਉਂਦਾ ਮਸਾਂ ਹਨਾ।
ਲਓ ਦਰਸ਼ਨ,
ਹਾਂਜੀ।
ਹਾਂਜੀ, ਗੰਨੇ ਬਹੁਤ ਬੜੇ ਬੜੇ ਨੇ ਹਨਾ।
ਜਦ ਤੂੜੀ ਮੁੱਕ ਜਾਣੀ ਹੈ ਨਾ
ਇੱਕ ਗੰਨੇ ਚੋਂ ਕਿੰਨਾ ਕੁ ਰਸ ਨਿਕਲਿਆ ਹੋਊਗਾ?
ਪਤਾ ਨਹੀਂ ਵੀ ਹੁਣ ਇਹਦਾ ਮਸ਼ੀਨ ਦੱਸੂਗੀ।
ਇਹ ਪੁੱਤ। ਅੱਛਾ ਮੈਂ ਕਿਹਾ ਜਦ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਉਹ ਰੇਤਾ ਲੱਗ ਜੂਗਾ।
ਹਾਂਜੀ। ਹਾਂਜੀ।
ਨਹੀਂ, ਧੋਣੇ ਹੀ ਨੇ ਜਾ ਕੇ, ਇੱਕ ਤਾਂ ਹੋਰ ਪੱਟ ਲੈਂਦੇ ਆ।
ਮੈਂ ਕਹਿੰਦਾ ਬਹੁਤ ਨੇ ਕੋ ਹੋਰ। ਐਂ ਕਰ, ਜਿਹੜਾ ਦਰਖਤ ਨੂੰ ਕੋਈ ਮਾਰਦਾ,
ਦਰਖਤ ਤਾਂ ਬਹੁਤ ਮਾਰਦੇ ਨੇ, ਮੇਰੇ ਇੰਨੇ ਚੀਕੂ ਲੱਗੇ ਹੋਏ ਨੇ, ਸਾਰੇ ਇਹਨਾਂ ਨੇ ਖਰਾਬ ਕਰ ਦੇਣੇ ਨੇ। ਦੇਖ ਮੈਂ ਕਿਹਾ
ਹਾਂਜੀ।
ਮੇਰੀ ਗੱਲ ਸੁਣ, ਤੈਨੂੰ ਚੀਕੂ ਨਵੇਂ ਲੈ ਦੂੰ,
ਭਰਿਆ ਪਿਆ ਚੀਕੂ ਨਾਲ। ਆ ਵੀ ਨਹੀਂ ਲੈ, ਜਿਹੜੇ ਘਰ ਦੇ ਚੀਕੂ ਨੇ।
ਇਹ ਬਹੁਤ ਮਿੱਠੇ ਨੇ।
ਹਾਂ, ਮੈਂ ਕਿੰਨੇ ਸੋਹਣੇ ਲੱਗੇ ਹੋਏ ਨੇ।
ਗੰਨਾ ਪੱਟਣਾ ਪਾਣੀ ਚੀਕੂ।
ਹੂੰ,
ਮੈਂ ਕਿਹਾ ਆਪਾਂ ਚੀਕੂ ਨਹੀਂ ਪੱਟਣੇ।
ਕਹੇ ਹੋਏ ਨੇ ਪੰਜ ਹੈ, ਪਾਣੀ ਵੀ ਨੇ ਥੱਲੇ।
ਹਾਂਜੀ।
ਹੈਂ,
ਹੋਰ ਪੱਟ
ਮੇਰੀ ਗੱਲ ਸੁਣ,
ਬਹੁਤ ਰਸ ਨਿਕਲਿਆ ਉਹਨਾਂ ਦਾ।
ਲਾਇਆ ਹੁਣ ਸਿਰਕਾ ਪਾ ਦਾਂਗੇ।
ਕਾਣਾ ਕਿੱਥੇ ਆ? ਲੈ
ਜਿਹੜਾ ਗਿਰਿਆ ਹੋਇਆ
ਬਾਕੀ ਰਸ ਦੀ ਗੱਲ ਆ ਵੀ ਪਤਾ ਲੱਗੂ, ਪਰ ਪੰਜ ਚੋਂ ਤਾਂ ਬਹੁਤ ਨਿਕਲ ਜਾਣਾ ਮੈਨੂੰ ਲੱਗਦਾ।
ਕਾਣੇ ਦਾ ਕੀ ਆ ਦੇਖੀ ਇਹ ਪੁੱਤ, ਕਾਣੇ ਦਾ ਕੀ ਆ, ਨਵਾਂ ਬਣ ਗਿਆ।
ਉਹ ਤਾਂ ਇੱਕ ਨੂੰ ਹੀ ਨਿਚੋੜ ਨਿਚੋੜ ਦੇ ਦਿੰਦੇ ਨੇ।
ਕਾਣਾ ਨਹੀਂ ਹੈਗਾ, ਚੂਹਾ ਵੱਢ ਦਿੰਦਾ।
ਆ ਤਾਂ ਪਾਟਿਆ ਪਿਆ ਸਾਰਾ।
ਇਹ ਚ ਰਸ ਜ਼ਿਆਦੇ ਆ, ਉਹ
ਹਾਂ, ਪਾਟ ਗਿਆ।
ਵਧੀਆ ਰਸ ਤਾਂ ਨਿਕਲੂਗਾ ਹੀ।
ਰਸ ਜ਼ਿਆਦੇ ਸੀਗਾ।
ਸੁੰਡਾਂ ਵਾਲਾ ਰਸ ਵੀ।
ਭਗਵਾਨ, ਤੂੰ ਮੈਂ ਵੱਢਦਾ, ਤੂੰ ਕਦੇ ਕਾਣਾ ਲਿਆਉਣੀ ਆ, ਕਦੇ ਫਟਿਆ ਹੋਇਆ ਗੰਨਾ।
ਹਾਂਜੀ। ਮੈਂ ਕਿਹੜਾ ਇਹਨੂੰ ਬਣਾਉਣੀ ਆ ਖਾਣਾ, ਮੈਂ ਕਿਹੜਾ ਬਣਾਉਣੀ ਆ ਖਾਣਾ, ਇਹ ਪਹਿਲਾਂ ਹੀ ਖਾਣਾ।
ਹੈਂ? ਆ ਮੈਂ ਇਹ ਕਹਿੰਦੀ ਮੰਮੀ ਦੇ ਹੱਥ ਲੱਗਣ ਨਾਲ ਹੋ ਜਾਂਦਾ।
ਮੈਂ ਨੀ ਕੁਛ ਕਿਹਾ ਜੀ, ਮੇਰਾ ਨਾਮ ਨਾ ਲਓ।
ਇੱਕ ਹੋਰ ਵੱਢ ਲਓ, ਬਹੁਤ ਨੇ ਇੰਨੇ। ਆ ਲਓ, ਸਿਲਤ ਨਾ ਖਾ ਲਈ।
ਚਲੋ ਵਾਧੂ ਆ।
ਅੱਛਾ
ਭਈ ਆਹ ਬਹੁਤ ਲੱਗਦੇ ਨੇ ਇਹਨਾਂ ਦੇ।
ਉਹ ਜਿਹੜੇ ਉੱਪਰੋਂ ਵੱਢ ਵੱਢ ਸਿੱਟਦੇ ਉਹਨਾਂ ਚ ਰਸ ਤਾਂ ਨਿਕਲ ਹੀ ਆਉਣਾ ਸੀ।
ਲੈ ਲਓ।
ਨਹੀਂ ਤਾਂ ਕੱਚੇ ਨੇ, ਕੌੜਾ ਹੁੰਦਾ।
ਅੱਛਾ, ਕੌੜਾ ਹੁੰਦਾ,
ਕੱਚੇ ਨੇ।
ਵਿੱਚ ਮਿਕਸ ਹੋ ਜਾਣਾ ਸੀ।
ਮੈਂ ਕਿਹਾ ਇਹ ਮੈਂ ਕਿਹਾ ਸਮੇਂ ਦੀ ਗੱਲ ਆ, ਆਪਾਂ ਹੁਣ ਕੱਚਾ ਕਹਿ ਦਿੰਦੇ ਆ।
ਹਾਂਜੀ ਹਾਂਜੀ
ਕਿਸੇ ਟਾਈਮ ਜੇ ਬੀ ਰੱਖਦੇ ਸੀਗੇ ਕਿ ਨਾ,
ਹਾਂਜੀ
ਬੀ ਤਾਂ ਆਹੀ ਹੁੰਦਾ, ਆਹ ਹੁੰਦਾ ਬੀ ਤਾਂ ਫਿਰ।
ਇਹਦਾ ਰੱਖਦੇ ਹੁੰਦੇ ਸੀਗੇ ਵੀ ਕਲਾੜੀ 'ਚ ਸੇਕ ਜ਼ਿਆਦਾ ਲੱਗਦਾ, ਰਸ ਕੱਚਾ ਹੁੰਦਾ, ਵੀ ਇਹਦਾ ਬੀ ਰੱਖੋ।
ਹਾਂਜੀ
ਹੁਣ ਲੋਕ ਬੇਪਰਵਾਹ ਨੇ
ਹਾਂਜੀ।
ਬਹੁਤ ਨੇ ਨਾ।
ਚਲੋ ਚੱਲੀਏ ਜੀ,
ਬਹੁਤ ਨੇ।
ਬੋਤਲ ਮਾਰ
ਅਸੀਂ ਪੁਦੀਨਾ ਤੋੜ ਲਈਏ।
ਹੈਂ?
ਬੋਤਲ ਚੱਕ ਲਿਆਉਣਾ ਕੈਨੀ।
ਕਿਹੜੀ?
ਉਹ ਕੈਨੀ ਤੇ ਲੈ ਕੇ ਜਾਵਾਂਗੇ, ਜਿਹੜਾ ਐਕਸਟਰਾ ਉਹ ਪਵਾ ਲਿਆਵਾਂਗੇ, ਧੋਨੇ ਆ।
ਇਹਨੂੰ ਧੋਵੋ ਪਹਿਲਾਂ। ਅੱਛਾ ਗੱਲ ਸੁਣ ਲਾ, ਇੱਕ ਤਾਂ ਗਲਾਸ ਆਪਣੇ ਲੈ ਕੇ ਜਾਵਾਂਗੇ ਬੜੇ, ਇੱਕ ਪੁਦੀਨਾ ਅਦਰਕ ਨਿੰਬੂ ਲੈ ਲਓ,
ਉਹ ਗਲਾਸ ਦਾ ਬਹੁਤ ਪੰਗਾ ਪੈ ਜਾਂਦਾ।
ਆਪਣਾ ਲੈ ਕੇ ਜਾਵਾਂਗੇ।
ਗਲਾਸ ਆਪਦੀ ਲੈ ਕੇ ਜਾਵਾਂਗੇ ਆਪਾਂ।
ਆ ਫੜ ਲਓ ਕੋਈ ਜਾਣਾ, ਇਹਨੇ ਫੜੇ ਨਹੀਂ ਜਾਣੇ, ਗਿਰ ਜਾਣੇ।
ਮੈਂ ਕਹਿੰਦਾ ਉਹ ਲੈ ਲਓ, ਢੋਲੀ ਲੈ ਲਓ, ਉਹ ਜਦ ਪਾਉਣਗੇ ਚਾਹੇ ਬਾਲਟੀ ਲੈ ਲਓ,
ਹਾਂਜੀ,
ਨਹੀਂ ਢੋਲੀ ਲੈ ਜਾ।
ਢੋਲੀ 'ਚ ਪਾ ਕੇ ਬੰਦਾ ਕਰ ਸਕਦਾ।
ਨਿੰਬੂ ਅੰਦਰ ਹੈਗੇ ਆ, ਪੁਦੀਨਾ ਲੈ ਆਉਣੀ ਆ ਮੈਂ।
ਇੱਕ ਹੋਰ ਲੈ ਲਿਓ ਚਾਹ ਪਾਉਣੀ, ਉਹ ਤਾਂ ਹੋਊ ਉਹਨਾਂ ਕੋਲ, ਆਪਾਂ ਫਿਰ ਆਪਣੀ ਸਫਾਈ ਵਾਸਤੇ ਵੀ ਲੈ ਕੇ ਜਾਣਾ ਹੈ।
ਹਾਂਜੀ, ਚਲੋ ਆਪਾਂ ਠੀਕ ਹੈ ਜੀ।
ਪਾਣੀ ਦਾ ਦਰਸ਼ਨੇ ਲਾਉਂਦੀ ਹੈ, ਦਰਸ਼ਨ ਨੂੰ ਪਤਾ।
ਹਾਂ, ਇਹ ਪਤਾ ਕਿਉਂ ਤਗੜੇ ਹੋਏ ਨੇ?
ਹੂੰ।
ਪਾਣੀ ਅੰਗਦ ਦੀ ਦਾਦੀ ਲਾਉਂਦੀ ਆ।
ਬਿਨਾਂ ਡੈਡੀ ਉਹ ਤਾਂ ਠੀਕ ਹੀ ਸੀਗਾ, ਬਾਹਲਾ ਛੋਟਾ ਹੋ ਗਿਆ।
ਨਹੀਂ ਪੁੱਤ, ਫਿਰ ਗੱਡੀ 'ਚ ਨਹੀਂ ਰੱਖੋਗੇ
ਗੱਡੀ 'ਚ ਰੱਖਣੇ ਆਪਾਂ ਨੇ।
ਮੈਂ ਕਿਹਾ ਬਿਨਾਂ ਰੇਹ ਵਾਲੀ ਗੱਲ ਤੇ ਝੂਠ ਆ, ਕਿੰਨੀ ਤਾਂ ਰੇਹ ਪਾਤੀ।
ਹਾਂ। ਨਾ ਯੂਰੀਆ, ਅੰਗਰੇਜ਼ੀ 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 ਖਾਦ,
ਹਾਂ, ਇਹ ਕਹਿ ਸਕਦੇ ਆ, ਇਹ ਤਾਂ ਕਹਿ ਸਕਦੇ। ਉਹਨਾਂ ਦਾ ਖੱਡਾ ਪੈ ਗਿਆ, ਕਿੰਨੀ ਆਪਾਂ ਨੇ ਵਰਮੀ ਕੰਪੋਸਟ ਵਾਲੀ ਪਾਤੀ।
ਅੰਗਰੇਜ਼ੀ ਖਾਦ ਹੈ ਉਹ ਪੁੱਤ, ਉਹ ਆਈ ਅੰਗਰੇਜ਼ੀ, ਉਹਨੂੰ ਖਾਦ ਨਹੀਂ ਮੰਨਿਆ ਜਾਂਦਾ।
ਮੈਨੂੰ ਤਾਂ ਗੰਨਾ, ਮੈਂ ਤਾਂ ਗੰਨਾ ਵੀ ਨਹੀਂ ਚੂਪ ਸਕਦੀ, ਉਹ ਵੱਡਾ ਰਹਿ ਗਿਆ।
ਇਹਦਾ ਕੋਈ ਵੀ ਨਹੀਂ ਚੂਪ ਸਕਦਾ।
ਧੋ ਲਵੇ ਜੀ ਇਹਨੂੰ, ਕਿਉਂਕਿ ਮਿੱਟੀ ਧੂੜ ਸਾਰਾ ਕੁਝ ਲੱਗਿਆ ਹੁੰਦਾ, ਗਰਦਾ ਹੀ ਹੁੰਦਾ ਮੇਨ ਤਾਂ, ਫਿਰ ਉਹ ਸਾਰਾ ਵਿੱਚ ਨਹੀਂ ਮਿਕਸ ਹੋ ਜਾਂਦਾ।
ਦਰਦ ਬਹੁਤ ਆ।
ਸੋ ਜਿਵੇਂ ਤੁਸੀਂ ਜਿਹੜੇ ਪਹਿਲਾਂ ਤੋਂ ਵੀਡੀਓ ਦੇਖਦੇ ਹੋ ਜਾਣਦੇ ਹੋ ਵੀ ਆਪਾਂ ਹਮੇਸ਼ਾ ਗੋਰੇ ਵੀਰੇ ਉਹਨਾਂ ਦੀ ਘਲਾੜੀ 'ਤੇ ਜਾਂਦੇ ਹੁੰਦੇ ਹਾਂ, ਪਰ ਹਾਲੇ ਤੱਕ ਉਹਨਾਂ ਦੀ ਘਲਾੜੀ ਚੱਲੀ ਨਹੀਂ ਸੀ। ਸੋ ਇਸ ਲਈ ਆਪਾਂ ਨਵੀਂ ਘਲਾੜੀ 'ਤੇ ਗਏ। ਉਰੇ ਘਰ ਦੇ ਆ ਨਿੰਬੂ ਮਿਰਚ ਫੜਾ ਰਹੇ ਸੀ, ਜੋ ਵੀ ਹੁੰਦਾ ਨਾ, ਪੁਦੀਨਾ ਧਨੀਆ। ਅਤੇ ਇਹਨਾਂ ਦੀ ਇੱਕ ਉਰੇ ਆਂਟੀ ਸੀ ਬੜੀ ਕੱਬੀ ਸੀ, ਮੰਮੀ ਉਹਨੂੰ ਕਹਿੰਦੇ ਨੇ ਵੀ ਠੀਕ ਆ ਠੀਕ ਆ, ਨਿੰਬੂ ਨਹੀਂ ਪਾਉਂਦੇ। ਉਹ ਚਲੋ ਨਹੀਂ ਪਾਉਣੇ ਚਾਹੀਦੇ ਸੀਗੇ ਸਾਨੂੰ, ਅਸੀਂ ਭੁਲੇਖੇ ਨਾਲ ਫੜਾਤੇ। ਇੱਥੋਂ ਰਸ ਆ ਰਿਹਾ ਸੀ ਜੀ, ਉਹਨਾਂ ਨੇ ਤਾਂ ਮਿੰਟ ਨਹੀਂ ਲਾਇਆ ਹੈਗਾ, ਨਾ ਸਾਡੀ ਕੋਈ ਗੱਲ ਸੁਣੀ ਨਾ ਬਾਤ ਸੁਣੀ, ਫਟਾਫਟ ਗੰਨੇ ਫੜੇ। ਸਾਨੂੰ ਤਾਂ ਪਤਾ ਵੀ ਨਹੀਂ ਲੱਗਿਆ ਵੀ ਕਦੋਂ ਉਹਨਾਂ ਨੇ ਲਾਤੇ। ਡੈਡੀ ਕਹਿੰਦੇ ਲਾਤੇ, ਮੈਂ ਕਿਹਾ ਹਾਂਜੀ। ਡੈਡੀ ਕਹਿੰਦੇ ਚੱਲ ਆਪਾਂ ਕੈਨੀ ਲਾਈਏ। ਫਿਰ ਨਿੰਬੂ ਅਸੀਂ ਇੱਦਾਂ ਹੀ ਜੀ ਵਿੱਚ ਪਾ ਲਿਆ। ਉੱਥੇ ਸਾਨੂੰ ਇੱਕ ਜਾਣਕਾਰ ਵੀ ਮਿਲ ਗਏ, ਕੁੜਤੇ ਪਜਾਮੇ ਵਾਲੀ ਸਾਈਡ 'ਤੇ ਖੜ੍ਹੇ ਨੇ ਅੰਕਲ, ਤੁਹਾਨੂੰ ਲੱਤ ਦਿਖਦੀ ਆ ਉਹਨਾਂ ਦੀ। ਅਤੇ ਫਿਰ ਸਾਰਿਆਂ ਨੇ ਜੀ ਮਿਕਸ ਮੁਕਸ ਕਰਕੇ ਚੀਜ਼ਾਂ, ਗੁੜ ਬਣ ਰਿਹਾ ਸੀਗਾ ਆਪਣਾ ਨਜ਼ਾਰੇ ਨਾਲ।
ਰਸ ਪੀਤਾ ਗੰਨੇ ਦਾ, ਸਵਾਦ ਸੀਗਾ ਵੀ ਘਰ ਦੇ ਗੰਨੇ ਸੀ ਇੱਕ ਤਾਂ ਆਪਣੇ ਸਾਰੇ ਔਰਗੈਨਿਕ ਪੂਰੇ ਵਧੀਆ, ਮਜ਼ਾ ਆ ਗਿਆ। ਅਤੇ ਫਿਰ ਜਿਹੜੀ ਕੇਨੀ ਸੀਗੀ ਜਿਹਦੇ ਵਿੱਚ ਪਾਇਆ ਸੀਗਾ, ਉਹ ਸਾਰੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ, ਉਰੇ ਵੀ ਆਂਟੀ ਬੋਲਦੀ ਸੀ ਵੀ ਉਰੇ ਨਾ ਸਾਫ਼ ਕਰੋ, ਕਿਉਂਕਿ ਇਹਦਾ ਆਪਾਂ ਸੋਚਦੇ ਸੀਗੇ ਵੀ ਸਿਰਕਾ ਪਾ ਲਾਂਗੇ, ਡੈਡੀ ਕਹਿੰਦੇ ਸੀ ਵੀ ਸਿਰਕਾ ਪਾਉਣਾ ਘਰ ਦੇ ਗੰਨੇ ਦਾ। ਅਤੇ ਓਵਰਆਲ ਰਸ ਸਵਾਦ ਸੀ, ਪਰ ਐਕਸਪੀਰੀਅੰਸ ਇੰਨਾ ਵਧੀਆ ਨਹੀਂ ਰਿਹਾ ਹੈਗਾ।
ਅਸੀਂ ਆ ਗਏ ਘਲਾਲ, ਜਿਹੜਾ ਕੱਲ ਭਾਈ ਸਾਹਿਬ ਰਿਓ ਪਾਉਂਦਾ ਸੀਗਾ, ਉਹਦੇ ਪਿੰਡ ਆ ਗਏ।
ਇੱਕ ਇੱਕ ਰਾਸੀ ਗਲਾਸ ਪੀਤਾ ਸੀ, ਖੜਕਾ ਬਹੁਤ ਹੁੰਦਾ ਸੀ ਉੱਥੇ।
ਅੱਜ ਅਸੀਂ ਆ ਗਏ ਤਾਈ ਜੀ ਦੇ ਘਰੇ।
ਸਤਿ ਸ਼੍ਰੀ ਅਕਾਲ ਬਾਈ।
ਇਹ ਤਾਈ ਦੇ ਅਮਰੂਦ ਲੱਗੇ।
ਕਿੱਥੇ?
ਆਹ ਦੇਖ।
ਹਾਂ, ਕਿੰਨੇ ਵਧੀਆ ਲੱਗਿਆ ਨਾ।
ਪਹਿਲਾਂ ਅਮਰੂਦ ਤੋੜੋ।
ਜਿੰਨੀ ਸੋਹਣੀ ਤਾਈ ਆ ਤੁਹਾਡੀ, ਉਹਨੇ ਵਧੀਆ ਅਮਰੂਦ ਨੇ।
ਜਾਨ ਗੋਲ ਮਟੋਲ।
ਹਾਂ, ਤਾਈ ਦਾ ਅੰਦਰ ਵੀ ਅਮਰੂਦ ਆ ਇੱਕ ਤੁਹਾਡੀ ਦਾ।
ਪਾਪੇ ਦੀਆਂ ਮਿਰਚਾਂ ਵੱਧ ਉੱਗਦੀਆਂ ਨੇ।
ਗੱਲ
ਚਾਹ ਪੀ ਲਈ, ਬ੍ਰੈਡ ਪਕੌੜੇ ਖਾ ਲਏ ਤੇ ਖਾ ਲਈ ਇੱਕ ਪਿੰਨੀ। ਪਿੰਨੀ ਕਾਹਦੀ ਸੀ? ਪਿੰਨਾ ਹੀ ਹੁੰਦਾ ਤਾਈ ਦਾ ਬੜਾ ਗੋਲਾ ਹੁੰਦਾ, ਬੰਬ ਗੋਲਾ, ਬਾਹਲੇ ਵੱਡੇ ਸਾਈਜ਼ ਦਾ ਹੁੰਦਾ। ਤੇ ਹੁਣ ਅਸੀਂ ਸੋਚਿਆ ਵੀ ਅਮਰੂਦ ਖਾ ਲਈਏ।
ਬਹੁਤ ਸਵਾਦ ਆ।
ਅਮਰੂਦ ਵੀ ਬਾਹਲੀ ਘੈਂਟ ਚੀਜ਼, ਅੱਗੇ ਬਹੁਤ ਘਰਾਂ 'ਚ ਹੁੰਦੇ ਸੀ, ਹੁਣ ਘੱਟ ਗਏ ਫਿਰ ਵੀ।
ਹਾਂਜੀ।
ਆਪਣੇ ਬਾਹਲੇ ਲੱਗ ਵੀ ਜਾਂਦੇ ਨੇ, ਉਹ ਕਦੇ ਹਨੇਰੀ ਤੋੜ ਦਿੰਦੀ ਹੈ ਜਾਂ ਥੋੜਾ ਜਿਹਾ ਵੱਡਾ ਹੁੰਦਾ।
ਮੈਂ ਪਿਛਲੇ ਅਮਰੂਦ ਤੋਂ ਲੈ ਕੇ ਆਈ ਆ।
ਕਿੱਥੋਂ?
ਪਿੱਛੇ ਲੱਗਿਆ ਹੋਇਆ ਇੱਕ।
ਇੱਦਾਂ ਉਹ ਵਧੀਆ ਨਾ,
ਹਾਂਜੀ। ਬਹੁਤ ਜ਼ਿਆਦਾ ਸਵਾਦ ਆ। ਮੈਨੂੰ ਲੱਗਿਆ ਸੀ ਕੱਚੇ ਜਿਹੇ ਆ,
ਮਿਠਾਸ ਤੇ ਵੀ ਨਹੀਂ ਹੈਗਾ ਦੇਖ।
ਪਰ ਬੇਕਾਰ ਵੀ ਨਹੀਂ ਹੈਗਾ। ਫਿਰ ਸਵਾਦ ਆ ਰਿਹਾ, ਪਰ ਕਈ ਜਿਵੇਂ ਕੱਚਾ ਜਿਹਾ ਟੇਸਟ ਆਉਂਦਾ ਹੁੰਦਾ, ਉਵੇਂ ਨਹੀਂ ਹੈਗਾ।
ਹਾਂ, ਸਵਾਦ ਆ।
ਇੱਧਰਲੇ ਦੇ ਕੱਚੇ ਲੱਗਦੇ ਆ ਵੱਧ।
ਜੇ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ, ਉਹ ਸੀ ਮੈਂ ਕਬੂਤਰ ਬਣ ਕੇ ਟਾਵਰ ਤੇ ਬਹਿ ਜਾਊਂਗਾ, ਡੈਡੀ ਕਹਿੰਦੇ ਸੀ ਤੁਮ ਉਹ ਆਹ ਵਾਲਾ ਟਾਵਰ ਦੀ ਗੱਲ ਕਰਦੇ ਸੀ।
ਇਹ ਆਪਣੀ ਮੋਟਰ ਤੋਂ ਦੇਖਦੇ ਨੇ ਖੋਖਰ ਦੋਏ ਟਾਵਰ।
ਆਹ ਟਾਵਰ। ਅੱਛਾ ਜੀ, ਅੱਜ ਉਹ ਬੰਦਾ ਹੈ ਨਹੀਂ, ਨਹੀਂ ਤੁਹਾਨੂੰ ਮਿਲਾ ਦਿੰਦੇ।
ਅੱਜ ਪਾਣੀ ਲਾਉਂਦਾ ਕਣਕ ਨੂੰ।
ਅੱਛਾ, ਤਾਈ ਕਹਿੰਦੀ ਮੈਂ ਉਹਦੀ ਖਬਰ ਲਵਾਂਗੀ ਆ ਕੇ ਜਦੋਂ ਆ ਗਿਆ, ਵੀ ਝੂਠ ਬੋਲਦਾ ਸੀ ਤੂੰ ਵੀਡੀਓ 'ਚ।
ਤਾਈ ਜੀ ਕਹਿੰਦੇ, ਉਹ ਕਹਿੰਦੇ ਸੀ ਮੈਨੂੰ ਦਿੱਤਾ ਨਹੀਂ ਚਿਕਨ ਹੋਰ।
ਤਾਈ ਕਹਿੰਦੀ ਸਾਰਾ ਕੁਝ ਦਿੱਤਾ ਸੀਗਾ, ਐਵੇਂ ਹੀ ਕਹਿੰਦੀ ਝੂਠ ਮਾਰਦਾ।
ਜਿਹੜਾ ਟੂਲ ਪਲਾਜ਼ਾ ਸੀਗਾ ਕਹਿੰਦਾ ਕੁੱਬਿਆਂ ਕੋਲ ਲਾਇਆ, ਉਹ ਵੀ ਬੰਦ ਕਰਤਾ ਆਮ ਪਾਰਟੀ ਸਰਕਾਰ ਨੇ।
ਹਾਂਜੀ।
ਨਹੀਂ ਲੋਕ ਕੁੱਬਿਆਂ ਦੇ ਵਿੱਚ ਹੀ, ਲੱਲਾਂ ਵਿੱਚ ਹੀ ਗੱਡੀਆਂ ਘੁਮਾ ਕੇ ਜਾਂਦੇ ਸੀਗੇ। ਲੋਕ ਬਹੁਤ ਪਰੇਸ਼ਾਨ ਸੀਗੇ, ਇਹ ਆਪ ਵੀ ਪਰੇਸ਼ਾਨ ਸੀਗੇ, ਇਹਨਾਂ ਦਾ ਵੀ ਟੂਲ ਕੱਟ ਲੈਂਦੇ ਸੀਗੇ। ਹੁਣ ਜਿੱਦਾਂ ਦਾ ਟੂਲ ਪਲਾਜ਼ਾ ਹੋਇਆ, ਟੂਲ ਵੀ ਬੰਦ ਹੋ ਗਿਆ, ਟਾਕੀਆਂ ਦਰਵਾਜ਼ੇ ਵੀ ਚੋਰ ਲਾ ਕੇ ਲੈ ਗਏ ਰਾਤ ਨੂੰ, ਸਭ ਰੋਡਾ ਕਰਤਾ। ਜਿਹੜੀ ਦੋਰਾਹੇ ਤੋਂ ਨੀਲੋਂ ਨੂੰ ਸੜਕ ਨਹੀਂ ਆਉਂਦੀ, ਸ਼ਿਵ ਦੇ ਪਾਸੇ ਜਿਹਦੇ ਡਬਲ ਬਣੀ, ਸਫੈਦਿਆਂ ਦੀਆਂ ਜੜ੍ਹਾਂ ਸੀਗੀਆਂ ਦਰਖਤਾਂ ਦੀਆਂ, ਟੋਏ ਪਏ ਹੋਏ ਸੀਗੇ, ਇਹ ਹੁਣ ਨਵੀਂ ਬਣਾਤੀ ਨਿਊ।
ਹਾਂਜੀ।
ਇੰਨੀ ਤੇਜ਼ ਗੱਡੀ ਜਾਂਦੀ ਆ, ਹਰੇਕੇ ਬੰਦਾ 120 30 ਤੇ ਜਾਂਦਾ ਬੜੀ ਗੱਡੀ।
ਸਕੂਟਰ ਵਾਲਾ ਤੇਜ਼ ਜਾਂਦਾ, ਮੈਂ ਤਾਂ ਜਾਂਦਾ ਹੀ 30 35 ਦਾ ਡਰਦਾ ਵੀ ਜੇ ਕਿਸੇ ਨੇ ਫੋਨ ਕਰਕੇ ਦੱਸਤਾ ਤੇਰੀ ਮੰਮੀ ਨੂੰ ਔਖੀ ਹੋਊਗੀ ਵੀ ਇੰਨਾ ਭਜਾਇਆ ਕਿਉਂ।
ਵਾਹਿਗੁਰੂ।
ਖਾਧਾ ਪੀਤਾ ਥੋੜਾ ਜਿਹਾ ਹਜਮ ਕਰ ਲਈਏ। ਰਾਜਦੀਪ ਨੇ ਤਾਂ ਰਸ ਪੀਣਾ ਨਹੀਂ ਹੈਗਾ, ਇਹ ਕਹਿੰਦਾ ਮੈਂ ਸ਼ੁਰੂ ਤੋਂ ਹੀ ਨਹੀਂ ਪੀਂਦਾ, ਮੈਨੂੰ ਵਧੀਆ ਨਹੀਂ ਲੱਗਦਾ ਹੈਗਾ। ਥੈਲੇ ਧੋ ਕੇ ਰੱਖੇ ਸੀ, ਅਭੀ ਇਹ ਸੁੱਕ ਗਏ ਹੈ। ਇਹਨਾਂ ਨੂੰ ਵੀ ਵਰਤਦੇ ਹੁੰਦੇ ਆ ਕਿ ਵੇਚ ਦਿੰਦੇ ਹੁੰਦੇ ਆ?
ਥੈਲੇ ਵੀ ਧੋ ਕੇ ਰੱਖੇ ਸੀ, ਅਸੀਂ ਵੀ ਧੋਤੇ ਗਏ ਸੀ।
ਤੁਸੀਂ ਕਿਵੇਂ ਧੋਤੇ ਗਏ?
ਤੇਰੀ ਵਜ੍ਹਾ ਕਰ।
ਸਵੇਰੇ ਕਿ
ਤੁਸੀਂ ਤਾਂ ਪੰਗਾ ਪਾ ਕੇ ਬਾਹਰ ਨਿਕਲ ਗਏ।
ਤੇਰੀ ਵਜ੍ਹਾ ਕਰ।
ਮੈਨੂੰ ਤਾਂ ਪਤਾ ਨਹੀਂ, ਮੈਂ ਨਹੀਂ ਪੰਗਾ ਪਾਇਆ, ਪੰਗਾ ਪਾਇਆ ਵਾ ਮਹਿਕ ਨੇ।
ਤੇਰੀ ਵਜ੍ਹਾ ਪੰਗਾ ਪਾਇਆ ਮਹਿਕ ਨੇ।
ਮਹਿਕ ਨੇ ਵੀ ਨਹੀਂ ਪੰਗਾ ਪਾਇਆ, ਪੰਗਾ ਪਾਇਆ ਸੁਖਬੀਰ ਬਾਦਲ ਨੇ।
ਪੰਗਾ ਕਿਸੇ ਨੇ ਨਹੀਂ ਪਾਇਆ, ਜੈਨੂਅਨ ਗੱਲ ਹੋਈ ਸੀਗੀ ਉਹ ਤਾਂ।
ਸੁਖਬੀਰ ਬਾਦਲ ਤੋਂ ਗੱਲ ਸ਼ੁਰੂ ਹੁੰਦੀ ਹੁੰਦੀ ਹੋਰ ਹੀ ਪਾਸੇ ਨੂੰ ਚਲੀ ਗਈ।
ਅਸਲ ਤੋਂ ਲੱਤਾਂ ਦਾ।
ਗੱਲ ਤਾਂ ਇਹ ਸੀ ਵੀ ਮੈਂ 6 ਸਾਲ
ਓਨੀ ਸਜ਼ਾ ਸੁਖਬੀਰ ਬਾਦਲ ਨੂੰ ਨਹੀਂ ਮਿਲੀ ਜਿੰਨੀ ਇਹਨਾਂ ਨੂੰ ਮਿਲੀ। ਇਹਨਾਂ ਨੂੰ ਟ੍ਰਿਕ ਨਹੀਂ ਪਤਾ ਲੱਗਿਆ ਹਾਲੇ ਤੱਕ। ਆਹ ਟ੍ਰਿਕ ਲਾ ਲਿਆ ਜਦੀ ਆਪਣਾ ਟਾਈਮ ਨਾਲ ਹੀ।
ਬੇਸ਼ਰਮ ਬੰਦਿਆਂ ਦਾ ਕੀ ਹੁੰਦਾ।
ਮੇਰੀ ਤਾਂ ਇੱਜ਼ਤ ਹੋ ਰਹੀ ਸੀ, ਮੈਂ ਤਾਂ ਤਾਂ ਬੈਠੀ ਸੀ।
ਤੇਰੀ ਤਾਂ ਫੁੱਲ ਚੜਾਈ ਸੀ ਜੱਟੀ ਦੀ।
ਰਾਜਦੀਪ ਦੀ ਪੂਰੀ ਚੜ੍ਹਾਈ ਆ, ਰਾਜਦੀਪ ਦੇ ਪੇਪਰ ਹੋ ਗਏ।